ਪਿੱਛੇ ਖੜੀ ਆ, ਹੱਥ ਜੋੜ ਕੇ ਬੇਨਤੀ ਆ ਵੀ ਸ਼ਾਂਤੀ ਰੱਖੋ।
ਇਹ ਜਿਹੜੇ ਮੁੰਡੇ ਆਏ ਸੀ ਨਾ ਕੱਲ, ਉਹਨਾਂ ਨੇ ਉਹਨਾਂ ਦੇ ਦੇ ਵਿੱਚ ਗਾਲਾਂ ਕੱਢੀਆਂ ਸੀ। ਉਹ ਉਹ ਦਰਖਾਸਤ ਲੈ ਕੇ ਆਏ ਸੀ ਸਾਡੇ ਕੋਲ ਕਿ ਸਾਡੀ ਤੁਸੀਂ ਕਾਰਵਾਈ ਨਹੀਂ ਕਰਦੇ ਪਏ। ਉਹ ਉਹ ਦਰਖਾਸਤ ਲੈ ਕੇ ਆਏ ਸੀ ਸਾਡੇ ਕੋਲ, ਸਾਰੇ ਪਿੰਡ ਇਕੱਠੇ ਹੋ ਗਏ। ਉਹ ਤੁਸੀਂ ਇਹ ਨਾ
ਕਾਦੀ ਕਾਰਵਾਈ ਬਾਬਾ ਜੀ ਉਹਨਾਂ ਦੀ ਬਣਦੀ?
ਗੱਲ ਇੱਕ ਜਣਾ ਕਰ ਲਓ ਨਾ।
ਗੱਲ ਯਾਰ ਸੁਣ।
ਇਹ ਜਿਹੜੀ ਗੱਲ ਇਹ ਕਰਦੇ ਪਏ ਨੇ, ਆਪਾਂ ਉਹਦਾ ਤੇ ਜਵਾਬ ਦੇ ਦਈਏ ਪਹਿਲਾਂ।
ਇੱਕ ਮਿੰਟ ਯਾਰ।
ਸਰਦਾਰ ਸਾਹਿਬ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ।
ਜੇ ਤੇ ਤੁਸੀਂ ਤੇ ਸਾਡੇ-
ਫੌਜ ਜਿਹੜੀ ਆ, ਫੌਜ ਭਾਵਕ ਹੋਈ ਆ, ਇਹਨਾਂ ਦੇ ਇਹਨਾਂ ਦੇ ਜਜ਼ਬਾਤ ਭੜਕੇ ਆ।
ਤੇ ਤੁਸੀਂ ਤਾਂ ਕਹੋ ਨਾ ਕਿ ਜੇ ਅਸੀਂ ਤੁਹਾਡੇ ਤੋਂ ਬਾਹਰ ਹੋਈਏ ਜਾਂ ਕਾਰਵਾਈ ਨਾ ਕੀਤੀ ਹੋਵੇ, ਫਿਰ ਤਾਂ ਤੁਸੀਂ ਕਹੋ।
ਨਹੀਂ, ਤੁਸੀਂ- ਠੀਕ ਆ। ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਇਹ ਤੇ ਕੱਲ ਸਾਡੇ ਕੋਲ ਆਏ।
ਪ੍ਰਸ਼ਾਸਨ ਦੇ ਕੋਲ ਨਾ ਜੀ, ਵੇਖੋ, ਪ੍ਰਸ਼ਾਸਨ ਦੇ ਕੋਲ ਇੱਕ ਬਹੁਤ ਵੱਡਾ
ਹਰ ਇੱਕ ਨੇ ਬੋਲਣਾ ਵਾ ਇਹ ਚੀਜ਼ ਤੇ ਮੈਂ ਵੀ ਤੁਹਾਡੇ ਅੱਗੇ ਭੜਕਿਆ ਵਾ।
ਦੇਖਦੇ ਜਿਹੜਾ ਸਭ ਤੋਂ ਪਹਿਲਾਂ
ਇੱਕ ਤੇ ਪਹਿਲਾਂ ਇਹਨਾਂ ਦੇ ਹਥਿਆਰ ਮੰਗਾਓ ਜੀ, ਜਿੰਨੇ ਹਥਿਆਰ
ਜਿਹਨੇ ਗੋਲੀਆਂ ਮਾਰਨ ਨੂੰ ਕਹਿੰਦੇ ਉਹ ਕਹਿੰਦੇ ਬਾਹਰ ਆ।
ਹੋ ਚੁੱਕੀਆਂ ਸਾਡੇ ਨਾਲ।
ਇਹਨਾਂ ਦੇ ਹਥਿਆਰ ਜ਼ਬਤ ਕਰੋ ਪਹਿਲਾਂ।
ਅੱਧੇ ਵਕੀਲ ਬਣ ਗਏ ਸੀ। ਮੇਰੀ ਭੈਣ, ਵਾਹਿਗੁਰੂ ਜੀ।
ਹਾਂ, ਗੋਲੀਆਂ ਨਾਲ ਚਲਾਈਆਂ ਜਰਿਆ ਗੋਲੀਆਂ ਵੀ
ਇਸ ਕਰਕੇ ਨਾ ਪ੍ਰਸ਼ਾਸਨ ਨੇ ਸਿਰਫ ਪਰਚਾ ਦਰਜ ਕੀਤਾ ਇਹ ਸੰਗਤ ਦਾ ਰੋਹ ਠੰਡਾ ਕਰਨ ਵਾਸਤੇ, ਪਰ ਇਹ ਸੰਗਤ ਏਦਾਂ ਠੰਡੀ ਨਹੀਂ ਹੋਣੀ ਸਰ। ਨਹੀਂ।
ਨਹੀਂ ਨਹੀਂ, ਇਹ ਸਾਨੂੰ ਪਤਾ ਜੀ।
ਇਹ ਸਰ ਮੰਨ
ਇਹ ਕੰਮ ਕਰਕੇ ਕਿ ਇਹ ਕੋਈ ਖਾਨਾ ਪੂਰਤੀ ਕਰਕੇ ਨਹੀਂ ਅਸੀਂ ਕੋਈ ਕਾਰਵਾਈ
ਤੁਸੀਂ ਵੇਖੋ ਜੀ, ਜਿਹੜੀ ਬਣਦੀ ਕਾਰਵਾਈ ਵੇਖੋ, ਜਿਹੜੀ ਜਿਹੜੀ ਉਹਨਾਂ ਦੀ ਦੂਜੀ ਆਈ ਹੈ ਤੁਹਾਡੇ ਕੋਲ ਵੀ ਉਹਨਾਂ ਨੇ ਜੀ ਉਹ ਚ ਕੀਤਾ, ਉਹ ਸਾਈਬਰ ਕ੍ਰਾਈਮ ਜਾ ਕੇ ਦਰਖਾਸਤ ਦੇਣ, ਉਹ ਤੇ ਬਣਦੀ ਕਾਰਵਾਈ ਇੱਥੇ ਬਣਦੀ ਨਹੀਂ।
ਐਸਐਸਓ ਸਾਹਿਬ ਐਸਐਸਓ ਸਾਹਿਬ, ਇੱਥੇ ਨਹੀਂ ਬਣਦੀ। ਜੇ ਕੋਈ ਜੇ ਕੋਈ ਫੇਸਬੁੱਕ ਦੇ ਉੱਤੇ ਔਨ ਸੋਸ਼ਲ ਸੋਸ਼ਲ ਮੀਡੀਆ ਕਿਸੇ ਨਾਲ ਕੋਈ ਕਮੈਂਟ ਮੈਂਟ ਕਰਦਾ ਨਾ, ਉਹਨੂੰ ਮੰਦੀ ਸ਼ਬਦਾਵਲੀ ਭੱਦੀ ਕੋਈ ਵਰਤਦਾ, ਉਹਦਾ ਫਰਜ਼ ਬਣਦਾ ਉਹ ਸਾਈਬਰ ਕ੍ਰਾਈਮ ਨੂੰ ਜਾ ਕੇ ਇਹਦੇ ਆਪਾਂ ਜਦੋਂ ਕਾਲ ਫੋਨ ਲਾਉਂਦੇ ਆ ਕਿਸੇ ਨੂੰ, ਉਹ ਤੋਂ ਪਹਿਲਾਂ ਸਾਨੂੰ ਨੌਲੇਜ ਦਿੱਤੀ ਜਾਂਦੀ ਹੈ ਵੀ ਜੇ ਤੁਹਾਨੂੰ ਕੋਈ ਨਾ ਕੋਈ ਧਮਕੀ ਜਾਂ ਕੋਈ ਥ੍ਰੈਟ ਆਉਂਦੀ ਹੈ ਤਾਂ ਇਸ ਨੰਬਰ ਤੇ ਕਾਲ ਕਰੋ।
ਸੋਸ਼ਲ ਮੀਡੀਆ ਤੇ ਉਹ ਤਾਂ ਹੀ ਨਹੀਂ ਕਰ ਸਕਦੇ।
ਇਹ ਸਾਈਬਰ ਕ੍ਰਾਈਮ
ਉਹ ਸਾਈਬਰ ਕ੍ਰਾਈਮ ਆਪਣੀ ਕਾਰਵਾਈ ਕਰਾਉਣ। ਤੁਹਾਡੇ ਕੋਲ ਜਿਹੜੀ ਜਿਹੜੀ ਸਾਡੀ ਸ਼ਬਦ ਦੀ
ਇਹ ਕਿਹੜਾ ਵੀ ਅਗਲੇ ਦੇ ਘਰ ਆਣ ਕੇ ਆਪਣਾ ਹੀ ਹਾਈ ਕੋਰਟ ਬਣਾ ਲਿਆ ਆਪਣੀ। ਤੁਸੀਂ ਬਈ ਚਲੋ ਉਹਨਾਂ ਨੇ ਬੋਲਤਾ, ਠੀਕ ਹੈ, ਤੁਹਾਡੇ ਕੋਲ ਆ ਜਾਂਦੇ।
ਇਹ ਨਾ ਇਹ ਜਿਹੜਾ
ਘਰ ਜਾਣ ਦਾ ਕੀ ਮਤਲਬ ਆ? ਗੋਲੀਆਂ ਚਲਾਉਣ ਦਾ ਕੀ ਮਤਲਬ ਆ?
ਹੁਣ ਘਰ ਪਿੰਡ ਪਿੰਡ ਦੀ ਕਹਾਣੀ ਹੋਈ ਐਸਸੀ ਕਮਿਸ਼ਨ ਜਾ ਕੇ ਦੇਖੋ।
ਮੂੰਹ ਤੋਂ ਮੰਦੀ ਭੱਦੀ ਸ਼ਬਦਾਵਲੀ ਬੋਲਣ ਦਾ ਕੀ? ਇਹ ਤਾਂ ਤੁਹਾਡੇ ਆਪਣੇ ਥਾਣੇ 'ਚ ਲੈ ਕੇ ਲੱਗਾ ਹੁੰਦਾ, ਇੱਥੇ ਕੋਈ ਜਾਤੀ ਸੂਚੀ ਸ਼ਬਦ ਤੇ ਪਰਚਾ।
ਕਿਤੇ ਨਾ ਉੱਥੇ ਐਸਸੀ ਕਮਿਸ਼ਨ ਦੇ ਦਫ਼ਤਰ।
ਹਾਂਜੀ ਹਾਂਜੀ।
ਜੇ ਉੱਥੇ ਮੇਲੇ ਲੱਗ ਰਹੇ ਆ ਤੇ ਲੋਕ, ਜਨਤਾ, ਅਸੀਂ ਲੋਕ ਦੁਖੀ ਹੈ, ਹਨਾ ਜੀ? ਆਹ ਧਾਰਮਿਕ ਲੈਵਲ ਤੇ ਵੀ ਸਾਨੂੰ ਜਿਹੜਾ
ਅਫਸਰੋ, ਮੇਰੀ ਗੱਲ, ਜੇ ਮੰਨ ਲਓ ਇਹਨਾਂ ਨੇ ਕਮੈਂਟ ਕੀਤਾ, ਕੁਝ ਕੀਤਾ, ਜਿਹੜਾ ਜਿਹੜਾ ਤੁਹਾਡੇ ਕੋਲ ਬਾਅਦ ਚ ਆਏ ਆਏ ਇਹ ਤੁਹਾਡੇ ਕੋਲ ਪਹਿਲਾਂ ਆਉਂਦੇ, ਆਣ ਕੇ ਕਾਰਵਾਈ ਕਰਾਉਂਦੇ।
ਮੋਦਵਾਰੀ, ਇਹ ਮੋਦਵਾਰ ਤੌਰ ਤੇ ਆਉਂਦਾ।
ਤੁਹਾਡੇ ਨਾਲ ਕੋਈ ਝੂਠ
ਬਾਬਾ
ਜੇ ਜੇ ਕਿ
ਅਸੀਂ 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 ਸਾਨੂੰ ਸਾਨੂੰ ਉਹ ਨਹੀਂ ਪਿਆਰੇ ਹੈਗੇ, ਸਾਨੂੰ ਉਹ ਚਾਰ ਦਿਨ ਪਹਿਲੇ ਆਏ ਤੇ ਸਾਡੇ ਕੋਲ ਪਰਸੋਂ ਆਏ।
ਤੁਸੀਂ ਕੋਈ ਫੋਨ ਕੀਤਾ ਇਹਨਾਂ ਨੂੰ?
ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕੋਈ ਸਾਨੂੰ ਜ਼ਿਆਦਾ ਵਾ। ਜੇ ਇਹ ਕੱਲ ਆਏ ਨੇ, ਅਸੀਂ ਕਾਰਵਾਈ ਕਰਦੀ। ਰਹੀ ਗੱਲ ਇਹ ਕਿ ਅਸੀਂ ਦੁਬਾਰਾ ਹੁਣ ਫੇਰ ਰੇਡ ਕਰਾ ਦਿੰਦੇ ਆ, ਉਹਨਾਂ ਨੂੰ ਫੜ ਲੈਂਦੇ ਆ।
ਇੱਕ ਮਿੰਟ, ਬੇਨਤੀ ਸੁਣਿਓ, ਬੇਨਤੀ ਸੁਣਿਓ ਇੱਕ ਮਿੰਟ।
ਸੁਰ ਸਿੰਘ ਨਾ ਬੰਦਾ ਮਾਰਦਾ ਮੁੰਡਾ ਮਜਬੀ ਸਿੱਖਾਂ ਦਾ ਕੁੱਟ-ਕੁੱਟ ਕੇ ਜੱਟਾਂ ਨੇ। ਸੁਣਿਓ, ਬੇਨਤੀ ਹੈ।
ਇਹਨਾਂ ਦੇ ਪਿੰਡ ਵੀ ਹੋਇਆ ਏਦਾਂ।
ਐਸਐਚਓ ਮਨੋਜ ਕੁਮਾਰ ਨੂੰ ਪੁੱਛਿਓ, ਤੀਹ ਜਨਵਰੀ ਨੂੰ ਮੁੰਡਾ ਮਰਦਾ, ਸੱਤ ਜਨਵਰੀ ਤੀਹ ਤੀਹ ਜੂਨ ਨੂੰ ਤੀਹ ਜੂਨ ਨੂੰ ਮੁੰਡਾ ਮਰਦਾ। ਮੈਂ ਜੁਲਾਈ ਨੂੰ ਜਾਣ ਡਿਆ ਸੱਤ ਨੂੰ, ਸੱਤ ਜੁਲਾਈ ਨੂੰ ਜਾ ਕੇ ਤੇ ਥਾਣੇ ਬਹਿ ਕੇ ਗੱਲ ਕਰਾਂ, ਸੱਤ ਦਿਨ ਹੋ ਗਏ ਕਿਸੇ ਨੇ ਪਰਿਵਾਰ ਦੀ ਬਾਤ ਨਹੀਂ ਲਈ। ਮੇਰੇ ਕੋਲ ਵੀਡੀਓ ਮੈਂ ਪਰਿਵਾਰ ਦੇ ਕੋਲ ਖਲੋ ਕੇ ਪਾ ਕੇ ਕਹੋ ਦਿਖਾ ਦਿੰਦਾ ਕਿਸੇ ਨੇ। ਜਦੋਂ ਅਸੀਂ ਐਸਐਚਓ ਸਾਹਿਬ ਦੇ ਕੋਲ ਗਏ ਆ ਵੀ ਸੱਤ ਦਿਨ ਹੋ ਗਏ ਮੁੰਡਾ ਮਰੇ ਨੂੰ, ਤੁਸੀਂ ਸਾਨੂੰ ਜਗ੍ਹਾ ਦਿਖਾਉਂਦੇ ਹੋ ਕਿ ਇੱਥੇ ਸੁੱਟ ਗਿਆ ਉਹ ਮਾਰ ਕੇ, ਤੇ ਕਾਰਵਾਈ ਕੀ ਕੀਤੀ ਹੈ? ਜਦੋਂ ਜਾ ਕੇ ਪੁੱਛਿਆ ਵਾ, ਫਿਰ ਉਹਨਾਂ ਨਾਲ ਜਾ ਕੇ ਗੱਲਬਾਤ ਕੀਤੀ ਆ ਵੀ ਇਹ ਕੰਮ ਵੱਧ ਗਿਆ ਜੀ।
ਬੰਦੇ ਕਿੰਨੇ ਜਿਹੜੇ ਵਿੱਚ ਹੀ, ਬੰਦੇ ਕਿੰਨੇ ਵੀਡੀਓ ਦੇ ਵਿੱਚ ਵੀ ਇਹਦੇ ਜਿਹੜੇ ਗੋਲੀ ਕਿੰਨੇ ਬੰਦੇ?
ਤਿੰਨ ਤੇ ਜਿਹੜੇ ਸਾਡੇ ਰਿਲੇਟਡ ਆ, ਅਣਪਛਾਤੀ ਕੁਝ ਪੰਦਰਾਂ ਸੋਲਾਂ।
ਆਹ ਜਿਹੜੇ ਮੌਜੂਦਾ
ਕੋਈ
ਹਥਿਆਰ ਹੈਗੇ ਉਹਦਾ ਤੇ
ਹਥਿਆਰ ਜਿਹੜੇ ਹਥਿਆਰ ਕਿੰਨੇ ਹਥਿਆਰ ਕਿੰਨੇ ਲੈ ਗਏ ਸੀ? ਹਥਿਆਰ ਵੀ ਇੱਧਰ ਵੀਰ, ਹਥਿਆਰ ਕਿੰਨੇ ਲੈ ਗਏ? ਦੋ ਲੈ ਗਏ, ਚਾਰ ਲੈ ਗਏ, ਹਥਿਆਰ ਕਿੰਨੇ ਲੈ ਗਏ?
ਹਥਿਆਰ ਸਾਰਿਆਂ ਕੋਲ ਸੀ।
ਉਹ ਕਿੰਨੇ ਹਥਿਆਰ ਟੋਟਲ? ਦੋ ਹੋਣਗੇ, ਚਾਰ?
ਟੋਟਲ ਮਤਲਬ ਦੋ ਦੋ ਅੜਾਏ ਸੀ ਸਾਰੇ ਸਾਡੇ ਵੱਲੋਂ।
ਉਹ ਰਫਲ ਤੇ ਸਾਂਧੀ ਸਾਰੇ?
ਸਿਕਸਰੀ ਸਾਰਿਆਂ ਤੋਂ, ਕੋਈ ਪਿਸਤੌਲ ਕੁਛ ਸਾਰੇ ਛੋਟੇ ਛੋਟੇ ਸਾਰੇ ਵੱਡੇ ਨਹੀਂ।
ਗੁਰਜੀਤ
ਸਭ ਨੂੰ ਅੱਗੇ ਆਇਆ ਹੀ ਉਹ।
ਇਹਨਾਂ ਜੀ ਇਹਨਾਂ ਦੇ ਕਹਿਣ ਦੇ ਮੁਤਾਬਕ ਗੁਰਜੀਤ ਕੋ ਦੋ ਸਾਂਧੀ ਜੀ, ਉਹ ਕਿਹੜੇ ਆ ਉਹ ਉਹਨਾਂ ਕੋਲ ਜ਼ਬਤ ਕਰਾਓ ਵੀ ਕਿਹੜੇ। ਹਾਂ,
ਪਹਿਲਾਂ ਰਿਕਾਰਡ ਚੈੱਕ ਕਰਾ ਲੈ, ਨਹੀਂ ਹੋਏਗਾ ਰਹਿ ਜੇ ਗੱਲ
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕਿੰਨੇ ਆਣੇ ਸੀ ਟੋਟਲ ਜੀ?
ਇਹ ਤਿੰਨ ਤੇ ਸਾਡੇ ਰਿਲੇਟਡ ਜਿਹੜੇ ਸਾਨੂੰ ਦਿਖਣ ਦੇ ਸੀ, ਬਾਕੀ ਅਣਪਛਾਤੇ ਪੰਦਰਾਂ ਸੋਲਾਂ।
ਮੋਟਰਸਾਈਕਲ ਤੇ ਤਿੰਨ ਚਾਰ
ਉਹ ਲਿਖਾਓ, ਬਾਕੀ ਆਪਣੇ
ਇੱਕ ਬੇਨਤੀ ਕਰਦੇ ਆ, ਤੁਹਾਨੂੰ ਇਹ ਕੁਰਸੀ ਦਿੱਤੀ ਆ ਔਰ ਤੁਹਾਡੇ ਉਹਦੇ ਉੱਤੇ ਲੋਕਾਂ ਤੇ ਲਿਖਿਆ ਹੁੰਦਾ ਸ਼ੁਭ ਕਰਮਨ ਤੇ ਕਬਹੂ ਨਾ ਟਲੋ।
ਨਹੀਂ ਵਧੀਆ।
ਲਗਾਏ ਲਗਾਏ।
ਆਪਣੇ ਮੇਰੀ ਬੇਨਤੀ ਜੇ ਕਿ ਪ੍ਰੈਸ਼ਰ ਨਾ ਦਬੰਗ ਮਾਰ ਕੇ ਸਾਹਮਣੇ ਆ- ਮੇਰੀ ਮੇਰੀ ਬੇ- ਬੇਨਤੀ ਸੁਣੋ, ਉਹ ਬੇਨਤੀ
ਬੋਲਣ ਦੇ ਜੇ ਸਾਡੇ ਤੇ ਪ੍ਰੈਸ਼ਰ ਹੁੰਦਾ ਤੇ ਅਸੀਂ ਗੱਲ ਕਿਉਂ ਕਰਦੇ?
ਬੇਨਤੀ ਤੇ ਸੁਣ ਲਓ।
ਕਿਹੜਾ ਦੂਜਾ ਤਰਫ ਕਿਹੜਾ ਤੁਸੀਂ ਦੱਸਦੇ ਹੋ? ਦੂਜਾ ਤਰਫ ਤੁਸੀਂ ਕਿਹੜਾ ਕਹਿੰਦੇ ਹੋ?
ਕਿਹੜਾ ਆਪਾਂ ਕਿਹੜਾ ਉਹਦੇ ਦਬਾਅ ਸਾਡੇ ਤੇ ਕਾਹਦਾ ਪ੍ਰੈਸ਼ਰ?
ਮੰਨ ਲਓ, ਮੰਨ ਲਓ।
ਮੈਂ ਬੇਨਤੀ ਕਰਦਾ ਫਿਰ ਦਬੰਗ ਬਣ ਕੇ ਸਾਹਮਣੇ ਆਓ, ਦਬੰਗ ਬਣ ਕੇ ਸਾਹਮਣੇ ਆਓ।
ਨਹੀਂ ਨਹੀਂ ਜੇ ਮੰਨ ਲਓ ਜੇ ਜੇ ਕਮੈਂਟ ਬਾਜੀ ਚ ਉਹਨਾਂ ਨੇ ਦਰਖਾਸਤ ਦਿੱਤੀ ਤੁਹਾਡੇ ਕੋਲ ਪਹਿਲਾਂ, ਫਿਰ ਉਹਨਾਂ ਜਾ ਕੇ ਕੁੱਤਿਆ ਚੂੜਿਆ ਬਾਹਰ ਨਿਕਲ ਤੇਰੀ ਢੂਵੇ 'ਚ ਪਿੱਤਲ ਭਰਾਂਗੇ, ਆਹ ਸ਼ਬਦ ਕਿਉਂ ਬੋਲੇ? ਜੇ ਉਹਨਾਂ ਨੇ ਕੋਈ ਕਿਉਂ ਬੋਲੇ?
ਨਹੀਂ ਗਲਤੀ ਭਾਜੀ ਤਾਂ ਹੀ ਕਰ
ਫਿਰ ਉਹਨਾਂ ਨੂੰ
ਕਾਨੂੰਨੀ ਕਾਰਵਾਈ ਦਾ ਕੰਮ ਨਹੀਂ ਮੁੱਕਦੀ।
ਹਾਂਜੀ, ਉਹਨਾਂ ਦਾ ਪਰਿਵਾਰ ਚੁੱਕ ਕੇ ਲਿਆਓ, ਪਰਿਵਾਰ ਚੁੱਕੋਗੇ ਉਸੇ ਵੇਲੇ
ਪੇਸ਼ ਕਰਾਓ।
ਸਾਡੇ ਅਦਾਲਤ ਦੇ ਵਿੱਚ ਹੁੰਦੀ ਨਾ ਕਾਰਵਾਈ, ਐਸਾ ਸਾਹਿਬ ਕਹਿੰਦੇ ਆ ਵੀ ਤੁਹਾਡੇ ਤੇ ਕਾਰਵਾਈ ਕਰਾਂਗੇ। ਇਹ ਤੇ ਆਪਾਂ ਵੇਖੀਏ।
ਬਣਾਵਾਂ ਬਣਦੀ
ਵਾਧਾ ਹੁੰਦਾ ਨਹੀਂ।
ਉਹ ਲੈ ਲਈ ਇਹਨਾਂ ਕੋਲੋਂ ਆਪਾਂ।
ਪਲੈਨਿੰਗ ਦੀ ਵੀ ਲਾਉਣੀ, ਪਲੈਨਿੰਗ ਦੇ ਨਾਲ ਕੀਤਾ ਉਹਨਾਂ ਪਲੈਨਿੰਗ ਵੀ ਲਾਓ।
ਉਹ ਨਾ ਤੁਸੀਂ ਸਰ ਜਿਨ੍ਹਾਂ ਨੂੰ ਭੇਜਣਾ ਭੇਜੋ, ਉਹਨਾਂ ਨੂੰ ਕਹੋ ਰੈਸਟ ਕਰਕੇ ਲਿਆਓ।
ਨਹੀਂ ਭੇਜਣਾ ਜੀ।
ਅਸੀਂ ਆਪ ਜਾਵਾਂਗੇ। ਜਾਓ ਫਿਰ, ਅਸੀਂ ਹੁਣ ਜਲਦੀ ਵੇਟ ਕਰਦੇ।
<laughs>
ਇੱਕ ਇੱਕ ਬੇਨਤੀ ਕਰਦੇ ਆ ਆਪਣਾ ਪ੍ਰਧਾਨ ਸਾਹਿਬ, ਇਹਨਾਂ ਨੂੰ ਆਪਣਾ ਨਾ ਬੜਾ ਜਿਹਾ ਉਹ ਜਿਹੜਾ ਆਪਣੇ ਲੱਗੇ ਸੀ ਜਿੱਥੇ ਆਪਾਂ ਧਰਨਾ ਲਾਇਆ ਸੀ ਉਦੋਂ ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਦੀ ਥੋੜੀ ਜਿਹੀ ਚਾਨਣਾ ਪਾ ਦਿਓ। ਉੱਥੇ ਵੀਰ ਜੀ ਜ਼ਿਮੀਂਦਾਰ ਮੁੰਡੇ ਘਰ ਆਣ ਕੇ ਮਜਬੀ ਸਿੱਖ ਪਰਿਵਾਰ ਦੇ ਮੁੰਡੇ ਨੂੰ ਕਤਲ ਕਰ ਗਏ। ਉਹ ਚਲੋ ਪਰਿਵਾਰ ਕਿਸੇ ਤੱਕ ਮੇਰੇ ਨਾਲ ਉਹਨਾਂ ਨੇ ਸੰਪਰਕ ਕੀਤਾ, ਆਪਣੇ ਸਾਰੇ ਭੈਣ ਭਰਾ ਇਕੱਠੇ ਹੋਏ, ਅਸੀਂ ਉਹ ਪੁਲ ਜਾਮ ਕਰ ਲਿਆ ਹਾਂਜੀ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਵੀ ਤਿੰਨ ਦਿਨ ਤੱਕ ਅਸੀਂ ਪੁਲ ਜਾਮ ਰੱਖਿਆ ਗੋਇੰਦਵਾਲ ਦਾ। ਉਦੋਂ ਬਾਅਦ ਪੁਲਿਸ ਨੇ ਜ਼ਿਮੀਂਦਾਰ ਪਰਿਵਾਰਾਂ ਦੇ ਕੁਝ ਬੰਦੇ ਗਾਂਹ ਕਰਕੇ ਤਾਂ ਸਾਡੇ ਉੱਪਰ ਹਮਲਾ ਕਰਵਾਇਆ ਸੀ, ਠੀਕ ਆ। ਪਰ ਅਸੀਂ ਉਦੋਂ ਰਮਨਦੀਪ ਸਿੰਘ ਭੁੱਲਰ ਮੇਰੇ ਉੱਥੇ ਲੁਧਿਆਣੇ ਲੱਗੇ ਆ, ਇਹ ਵੇਲੇ ਏਸੀਪੀ ਸਾਹਿਬ ਆ ਉੱਥੇ, ਉਹਨਾਂ ਦੀ ਬਦਲੀ ਮੈਂ ਬਾਅਦ ਵਿੱਚ ਕਰਵਾਈ ਸੀ ਤੇ ਫਿਰ ਉਹ ਜਾ ਕੇ ਉਹਨਾਂ ਸੁੱਟਿਆ ਉਹਨਾਂ ਨੂੰ। ਸੋ ਉਹ ਕੰਮ ਨਾ ਕਿਤੇ ਹੋਵੇ। ਜੇ ਇਹ ਆਪਾਂ ਤੇ ਹੁਣ ਸ਼ਰੇਆਮ ਆ ਗਏ ਆ ਭਾਜੀ ਨਿੱਤਰ ਕੇ ਵੀ ਹਾਂ, ਜੇ ਉਹਨਾਂ ਨੇ ਜੱਟ ਮਜ਼ਹਬੀ ਦਾ ਹੁਣ ਬਣਾ ਹੀ ਲਿਆ ਮੁੱਦਾ ਵੀ ਹਾਂ ਤੂੰ ਜੱਟਿਆਂ ਤੇ ਮੈਂ ਮਜ਼ਹਬੀ ਆ, ਤਾਂ ਅਸੀਂ ਫਿਰ ਨਰੋਲ ਮਜ਼ਹਬੀ ਬਣ ਕੇ ਟੱਕਰਾਂਗੇ।
ਜੇ ਸਾਨੂੰ ਜੋ ਕਹਿਣਾ ਚਾਹੁੰਦੇ ਆ ਨਾ, ਜੇ ਉਹ ਵੀ ਸਮਝਦੇ ਫਿਰ ਅਸੀਂ ਆਏ ਆ।
ਅਸੀਂ ਆਏ ਆ, ਸਾਨੂੰ ਦੱਸ ਦਿਓ ਮਾੜਾ ਜਿਹਾ ਤੇ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋਰ ਆ ਤੇ ਫਿਰ ਅਸੀਂ ਵੀ ਆਪਣਾ ਕੋ ਬੰਦੋਬਸਤ ਕਰ ਲਈਏ। ਤੇ ਜੇ ਇਹਨਾਂ ਨੇ ਕੱਟੀ ਕੱਟਾ ਕੱਢਣਾ ਕੱਢ ਲੈਣਾ, ਹਾਂ ਜੇ ਕੱਟੀ ਕੱਟਾ ਕੱਢਣਾ ਇਹਨਾਂ ਨੇ ਦਿਮਾਗ ਦੇ ਵਿੱਚ ਤੇ ਉਹ ਵੀ ਦੱਸ ਦੇ ਇਹਨਾਂ ਨੂੰ। ਤੇ
ਅਸੀਂ ਵੇਖੋ ਪਰਿਵਾਰ ਲਿਆਓ ਉਹਨਾਂ ਦੇ
ਤੇ ਮਿਸਾਲ ਕਾਇਮ ਕਰਦੇ ਤੇ ਤੁਹਾਡਾ ਧੰਨਵਾਦ
ਜੇ ਉਹ ਆਪੇ ਜਦੋਂ ਪਰਿਵਾਰ ਲੈ ਆਈਏ ਨਾ ਬਾਬਾ ਜੀ, ਸਾਡਾ ਇੱਥੇ ਝਗੜਾ ਆਇਆ, ਉਹਨਾਂ ਨੇ ਜਾ ਕੇ ਐਸਐਚਓ ਸਾਹਿਬ ਸਾਨੂੰ ਕਹਿੰਦਾ ਵੀ ਬਾਬਾ ਜੀ ਤੁਹਾਨੂੰ ਖੜੂੰਗਾ ਬੰਦੇ ਦੋ। ਅਸੀਂ ਪਤਾ ਨਹੀਂ ਕਿੱਧਰੋਂ ਕਿੱਧਰੋਂ ਕੀ ਕਰ ਕਰਕੇ ਆਪ ਇਹਨਾਂ ਕੋਲ ਲੋਕੇਸ਼ਨ ਲੈ ਲੈ ਕੇ ਬੰਦੇ ਦਿੱਤੇ ਹਨਾ ਜੀ। ਤੇ ਜੇ ਆਪਾਂ ਮਤਲਬ ਆਪੇ ਜਦੋਂ ਤੁਸੀਂ ਲਿਆਓਗੇ ਬੰਦੇ ਆਪੇ ਆਪੇ ਦੇਣਗੇ। ਜਦੋਂ ਕਿਹਾ ਜਦੋਂ ਕੀਤੀ ਤੇ ਫਿਰ ਭਰਨੇ ਕਿੰਨੇ ਆ? ਅਸੀਂ ਤਾਂ ਆਪਣੇ
ਉਹਨਾਂ ਦੇ ਘਰਾਂ ਚੋਂ ਖਾਲਸਾ ਜੀ ਕਰੋ ਕਿਰਪਾ ਜੀ, ਉਹਨਾਂ ਦੇ ਘਰਾਂ ਚੋਂ ਜਨਾਨੀਆਂ ਚੱਕੋ ਉਹਨਾਂ
ਕੋਈ ਨਹੀਂ ਫੜੋ ਤੇ ਚਲੋ ਤੁਸੀਂ ਕੋਈ ਨਹੀਂ ਪਾਸ਼ੋ, ਅਸੀਂ ਤੁਹਾਡੀ ਵੇਟ ਅਸੀਂ ਤੁਹਾਡੀ ਵੇਟ ਕਰਦੇ ਹਾਂ।
ਜਨਾਨੀਆਂ ਚੁੱਕੋ, ਰਿਸ਼ਤੇਦਾਰ ਚੱਕੋ ਜੀ, ਬੇਨਤੀ ਹੈ।
ਕੋਈ ਗੱਲ ਨਹੀਂ,
ਕਰੋ
ਚਲੋ ਕੋਈ ਨਹੀਂ, ਬਸ ਇਹਨਾਂ
ਐਕਟ ਲੱਗ ਗਿਆ। ਖਾਲਸਾ ਜੀ
ਠੀਕ ਹੈ,
ਉਥੇ ਬਾਹਰ ਬਹਿ ਜਾਓ ਉੱਥੇ।
ਚਲੋ ਬਾਹਰ, ਚਲੋ ਵੀਰ ਜੀ ਬਾਹਰ ਬਾਹਰ।
ਗੜਗੜ ਜਗਾਰਾ ਬਾਬਾ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ।
ਹੱਥ ਜਕਾਰੇ ਜਾਵੇ ਮੇਜਰ ਸਿੰਘ ਸੋਢੀ ਸਾਹਿਬ ਦੇ ਚਰਨ ਕਮਲਾਂ ਨੂੰ ਭਾਵੇ।
ਉਹਨੇ ਮੁੱਕੀਆਂ ਖਾਣੀਆਂ ਆਪਣੇ ਮੇਜਰ ਸਿੰਘ ਬਾਅਦ ਚ ਸੋਢੀ ਕੀਤਾ, ਪਹਿਲਾਂ ਮੇਜਰ ਸਿੰਘ ਦੇ ਅੱਗੇ ਉਹਨੂੰ ਬਾਬਾ ਜੀ ਲਾ ਕੇ ਮਾਂ ਭੜਕਾਵੇ ਲਾ ਕੇ ਲੈ ਕਰਾ ਹੋਣਾ ਕਿਹੜਾ ਇਹਨੂੰ ਪੁੱਛ ਕੀ ਬੋਲਿਆ ਜੀ ਮੇਜਰ ਸਿੰਘ ਸੋਢੀ ਦੇ ਚਰਨ। ਆਹੋ, ਇਹਨੇ ਕਿਹਾ ਮਾਂ
ਕਰਨ ਨੂੰ ਦੱਸ ਦਿੰਦੇ, ਕੋਈ ਗੱਲ ਨਹੀਂ।